Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਉਹ ਅੱਜ ਪਿੰਡਾਂ ਦੇ ਵਿੱਚ ਆਪਣੇ ਘਰਾਂ ਨੂੰ ਤਾਲੇ ਮਾਰ ਕੇ, ਜਿੰਦਰੇ ਮਾਰ ਕੇ ਉਹ ਫਰਾਰ ਨੇ। ਬਹੁਤ ਸਾਰੇ ਨੇ ਜਿਹੜੇ ਫੜੇ ਗਏ ਨੇ। ਜੋ ਨਸ਼ਿਆਂ ਦਾ ਕਾਰੋਬਾਰ ਪੰਜਾਬ ਦੇ ਘਰ ਘਰ ਦੇ ਵਿੱਚ ਪਹੁੰਚੇ, ਉਹ ਤੋਂ ਸਮੁੱਚੀ ਪਾਰਟੀ, ਸਮੁੱਚੀ ਸਾਡੀ ਲੀਡਰਸ਼ਿਪ ਬੜੀ ਚਿੰਤਿਤ ਰਹੀ ਹੈ ਤੇ ਉਸੇ ਦਾ ਇੰਪੈਕਟ ਅੱਜ ਇਹ ਹੋ ਰਿਹਾ ਹੈ ਕਿ ਜਿੰਨੀ ਸਖਤੀ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਦਿਨਾਂ ਦੇ ਵਿੱਚ, ਉਹਦੀ ਵਜ੍ਹਾ ਕਰਕੇ ਜੋ ਡਰੱਗ ਸਮਗਲਰ ਸੀਗੇ, ਪੈਡਲਰ ਸੀਗੇ, ਉਹ ਅੱਜ ਪਿੰਡਾਂ ਦੇ ਵਿੱਚ ਆਪਣੇ ਘਰਾਂ ਨੂੰ ਤਾਲੇ ਮਾਰ ਕੇ, ਜਿੰਦਰੇ ਮਾਰ ਕੇ ਉਹ ਫਰਾਰ ਨੇ। ਬਹੁਤ ਸਾਰੇ ਨੇ ਜਿਹੜੇ ਫੜੇ ਗਏ ਨੇ, ਕਈ ਪੁਲਿਸ ਐਨਕਾਊਂਟਰਾਂ ਦੇ ਵਿੱਚ ਜ਼ਖਮੀ ਵੀ ਹੋਏ ਨੇ ਤੇ ਇਹਦਾ ਨਤੀਜਾ ਇਹ ਨਿਕਲਿਆ ਕਿ ਪਿਛਲੇ 1 ਮਹੀਨੇ ਦੇ ਵਿੱਚ ਜਦੋਂ ਦੀ ਅਸੀਂ ਇਹ ਕੈਂਪੇਨ ਸ਼ੁਰੂ ਕੀਤੀ ਹੈ 1 ਮਾਰਚ ਤੋਂ, ਉਦੋਂ ਤੋਂ ਜੋ ਕ੍ਰਾਸ ਬਾਰਡਰ ਜੋ ਸਮਗਲਿੰਗ ਹੋ ਰਹੀ ਸੀਗੀ ਡਰੋਨਸ ਦੇ ਜ਼ਰੀਏ ਪਾਕਿਸਤਾਨ ਬਾਰਡਰ ਤੋਂ ਪੰਜਾਬ ਦੇ ਵਿੱਚ, ਉਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਗਿਰਾਵਟ ਹੈ ਜਿਹੜੀ ਉਹ ਆਈ ਹੈ, ਕਿਉਂਕਿ ਉਹਨਾਂ ਨੂੰ, ਪਾਕਿਸਤਾਨ ਵਾਲਿਆਂ ਨੂੰ, ਇਹਨਾਂ ਡਰੱਗ ਸਮਗਲਰਸ ਨੂੰ ਹੁਣ ਚਿੰਤਾ ਇਹ ਸਤਾ ਰਹੀ ਹੈ ਕਿ ਜਦੋਂ ਇੱਥੇ ਕੋਈ ਚੱਕਣ ਵਾਲਾ ਹੀ ਨਹੀਂ ਮਿਲ ਰਿਹਾ ਤੇ ਉਹਦੀ ਵਜ੍ਹਾ ਕਰਕੇ ਸਪਲਾਈ ਦੀ ਵੀ ਰਿਡਕਸ਼ਨ ਹੋਈ ਹੈ ਤੇ ਜੇ ਕੋਈ ਕਰਨ ਦੀ ਕੋਸ਼ਿਸ਼ ਵੀ ਕਰਦਾ ਤੇ ਫਿਰ ਉਹ ਪੁਲਿਸ ਤੋਂ ਬਚ ਨਹੀਂ ਪਾਉਂਦਾ ਹੈਗਾ। ਸੋ ਇਹ ਸਾਰੀ ਮੁਹਿੰਮ ਨੂੰ ਜਿੱਥੇ ਸਾਡੇ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਅਸੀਂ ਸਾਰੇ, ਆਪਾਂ ਸਾਰੇ, ਤੁਸੀਂ ਸਾਰੇ ਵੀ ਚਿੰਤਿਤ ਸੀਗੇ, ਉਹਦੇ ਇੱਕ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲਣੇ ਸ਼ੁਰੂ ਹੋਏ ਨੇ ਤੇ ਹੁਣ ਤੱਕ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ, ਜਿਹਦੇ ਤਹਿਤ ਐਨਡੀਪੀਐਸ ਦੇ ਹੁਣ ਤੱਕ 2721 ਕੇਸਿਸ ਨੇ ਜਿਹੜੇ ਉਹ ਹੋ ਚੁੱਕੇ ਨੇ। ਟੋਟਲ 4592 ਡਰੱਗ ਸਮਗਲਰਸ ਜਾਂ ਪੈਡਲਰਸ ਉਹ ਫੜੇ ਜਾ ਚੁੱਕੇ ਨੇ ਤੇ ਜਿਹੜੇ ਜਿੰਨੇ ਲੋਕ ਜਿਨ੍ਹਾਂ ਨੇ ਇਹ ਕੰਮ ਕਰਦੇ ਸੀਗੇ, ਡਰੱਗ ਸਮਗਲਰਸ ਵਗੈਰਾ, ਪੁਲਿਸ ਨੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤੇ ਅੱਗੋਂ ਕੋਈ ਗੋਲੀਬਾਰੀ ਹੁੰਦੀ ਹੈ, ਉਹਦੇ ਵਿੱਚ 52 ਬੰਦੇ ਨੇ ਜਿਹੜੇ ਸਮਗਲਰਸ ਉਹ ਫੱਟੜ ਹੋ ਚੁੱਕੇ ਨੇ ਤੇ ਹੁਣ ਤੱਕ 51 ਪ੍ਰਾਪਰਟੀਆਂ ਇਹਨਾਂ ਸਮਗਲਰਸ ਦੀਆਂ ਉਹ ਡਿਮੋਲਿਸ਼ ਕੀਤੀਆਂ ਜਾ ਚੁੱਕੀਆਂ ਨੇ ਪੂਰੇ ਪੰਜਾਬ ਦੇ ਵਿੱਚ। ਇਹ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਪਰ ਪੋਲੀਟੀਕਲ ਪਾਰਟੀਆਂ ਦੀ, ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਜਿਨ੍ਹਾਂ ਨੇ ਕਬਜ਼ੇ ਕੀਤੇ ਜ਼ਮੀਨਾਂ ਦੇ ਉੱਪਰ ਤੇ ਫਿਰ ਆਪਦੇ ਮਹਿਲ ਉਸਾਰ ਲਏ ਇਹਨਾਂ ਡਰੱਗ ਮਨੀ ਦੇ ਨਾਲ। ਉਹ ਮਹਿਲ ਇਹਨਾਂ ਨੇ ਜਿਹੜੇ ਲੋਕਾਂ ਦੀਆਂ ਜਾਨਾਂ ਦਾ ਨੁਕਸਾਨ ਕਰਕੇ ਕਮਾਏ ਸੀਗੇ, ਮਹਿਲ ਉਸਾਰੇ ਸੀਗੇ, 51 ਪ੍ਰਾਪਰਟੀਆਂ ਉਹ ਡਿਮੋਲਿਸ਼ ਕਰ ਦਿੱਤੀਆਂ ਗਈਆਂ ਨੇ। ਹੁਣ ਤੱਕ ਤਕਰੀਬਨ ਤਕਰੀਬਨ 2400 ਕਿਲੋ ਦੇ ਕਰੀਬ, 2389 ਕਿਲੋ ਜਿਹੜਾ ਨਸ਼ਾ ਉਹ ਫੜਿਆ ਜਾ ਚੁੱਕਿਆ ਹੈ ਔਰ ਇਸ ਤੋਂ ਇਲਾਵਾ 6 ਲੱਖ 63,794 ਗੋਲੀਆਂ, ਟੈਬਲੇਟਸ ਜਿਹੜੇ ਉਹ ਫੜੇ ਜਾ ਚੁੱਕੇ ਨੇ ਔਰ ਤਕਰੀਬਨ 58,47,000 ਡਰੱਗ ਮਨੀ ਹੈ ਜਿਹੜੀ ਉਹ ਫੜੀ ਜਾ ਚੁੱਕੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਵੀ ਕਈ ਵਾਰੀ ਐਕਸਪਲੇਨ ਕੀਤਾ ਕਿ ਇੱਕ ਪੂਰਾ 360 ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਇੱਕ ਪਾਸੇ ਡਰੱਗ ਸਪਲਾਈ ਦੀ ਚੇਨ ਤੋੜੀ ਜਾ ਰਹੀ ਹੈ, ਦੂਸਰੇ ਪਾਸੇ ਜੋ ਡਰੱਗ ਦੀ ਡਿਮਾਂਡ ਹੈ ਜਿਹੜੀ, ਉਹਨੂੰ ਵੀ ਘਟਾਉਣ ਦੇ ਲਈ ਵੱਡੇ ਪੱਧਰ ਦੇ ਉੱਪਰ ਕੋਸ਼ਿਸ਼ਾਂ ਹੋਈਆਂ ਨੇ। ਔਰ ਉਹ ਇਸ ਤਰੀਕੇ ਨਾਲ ਕਿ ਪੁਲਿਸ ਸਖਤੀ ਕਰ ਰਹੀ ਹੈ ਡਰੱਗ ਸਮਗਲਰਸ ਨੂੰ ਖਤਮ ਕਰਕੇ ਉਹਨਾਂ ਦੀ ਜਿਹੜੀ ਸਪਲਾਈ ਚੇਨ ਹੈ ਉਹਨੂੰ ਤੋੜਨ ਤੇ, ਦੂਜੇ ਪਾਸੇ ਹੈਲਥ ਡਿਪਾਰਟਮੈਂਟ ਹੈ ਜਿਹੜਾ ਉਹ ਆਪਣੇ ਹਸਪੀਟਲਸ ਦੇ ਜ਼ਰੀਏ, ਡੀ ਐਡਿਕਸ਼ਨ ਔਰ ਰੀਹੈਬਿਲਿਟੇਸ਼ਨ ਸੈਂਟਰਸ ਦੇ ਜ਼ਰੀਏ, ਓਟ ਸੈਂਟਰਸ ਦੇ ਜ਼ਰੀਏ ਜਿਹੜੀ ਡਰੱਗ ਦੀ ਡਿਮਾਂਡ ਹੈ ਉਹਨੂੰ ਘਟਾਉਣ ਦੇ ਵਿੱਚ ਕਾਫੀ ਹੱਦ ਤੱਕ ਉਹ ਕਾਮਯਾਬੀ ਹੈ ਜਿਹੜੀ ਉਹ ਜੋ ਅਸੀਂ ਪਲਾਨ ਕੀਤਾ ਸੀਗਾ ਉਹਦੇ ਮੁਤਾਬਕ ਮਿਲ ਚੁੱਕੀ ਹੈ। ਸੋ ਮੈਂ ਸਮਝਦਾ ਕਿ ਸਮੁੱਚਾ ਪੰਜਾਬ ਆਮ ਆਦਮੀ ਪਾਰਟੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਭਗਵੰਤ ਮਾਨ ਜੀ ਵੱਲੋਂ ਲਏ ਗਏ ਇਸ ਦਲੇਰਾਨਾ ਤੇ ਸ਼ਲਾਘਾਯੋਗ ਫੈਸਲੇ ਦੇ ਲਈ ਮੈਂ ਸਮਝਦਾ ਕਿ ਅੱਜ ਲੋਕ ਪੰਜਾਬ ਸਰਕਾਰ ਦਾ ਔਰ ਪਾਰਟੀ ਦਾ ਧੰਨਵਾਦ ਕਰ ਰਹੇ ਨੇ। ਮੈਂ ਉਹਨਾਂ ਸਾਰੇ ਸਾਥੀਆਂ ਨੂੰ, ਸਾਰੀਆਂ ਐਨਜੀਓਜ਼ ਨੂੰ, ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨਸ ਨੂੰ ਵੀ ਬੇਨਤੀ ਕਰੂੰਗਾ ਕਿ ਹੁਣ ਤੱਕ ਬਹੁਤ ਸਾਥ ਮਿਲਿਆ ਇਹਨਾਂ ਡਰੱਗ ਸਮਗਲਰਸ ਦੇ ਉੱਪਰ ਕਾਰਵਾਈ ਕਰਾਉਣ 'ਚ ਪਿਛਲੇ 1 ਮਹੀਨੇ ਦੇ ਵਿੱਚ। ਮੈਂ ਹੋਰ ਵੀ ਉਹਨਾਂ ਨੂੰ ਅੱਗੇ ਵੱਧ ਕੇ ਬੇਨਤੀ ਇਹ ਕਰੂੰਗਾ ਕਿ ਹੁਣ ਆਉਣ ਵਾਲੇ ਸਮਿਆਂ ਦੇ ਵਿੱਚ ਅਵੇਅਰਨੈਸ ਵੀ ਆਪਾਂ ਨੂੰ ਚਲਾਉਣੀ ਪੈਣੀ ਹੈ ਤਾਂ ਕਿ ਬੱਚਿਆਂ ਨੂੰ ਨਸ਼ੇ ਦੀ ਪਹਿਲੀ ਪੈੜ ਤੋਂ, ਪਹਿਲੇ ਸਟੈਪ ਤੋਂ ਹੀ ਦੂਰ ਰੱਖਿਆ ਜਾ ਸਕੇ।